ਕਿੱਦਾਂ ਚਲਾਕ ਈ।
कैसा हंसता है भड़वा तू, हाँ?
ਚੁੱਪ ਕਰ, ਐਵੇਂ ਰੋਣ ਡੀਆਂ ਤੁਸੀਂ, ਹੱਦ ਹੋ ਗਈ ਏ, ਕਿਹੜੀ ਗੱਲ ਏ ਵੀ?
50 रुपए कट ओवर एक्टिंग के वजह।
ਦੁੱਖ ਸੁੱਖ ਤੇ ਮਰਦਾਂ ਦੇ ਆਉਂਦੇ, ਕਿਹੜੀ ਗੱਲ ਏ?
मर्दाना कमज़ोरी जो है बहुत बड़ी प्रॉब्लम है और
मर्दाना कमज़ोरी में दो इंपॉर्टेंट चीज़ें हैं, प्रीमैच्योर इजैकुलेशन और
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖੋ। ਅੱਜ ਚੱਲਣੀਆਂ ਖੁੱਲੀਆਂ ਗਾਲਾਂ, ਖੁੱਲੀਆਂ ਮਤਲਬ ਕੱਖ ਨਹੀਂ ਮੈਂ ਛੱਡਣਾ, ਅੱਗਾ ਪਿੱਛਾ ਉੱਪਰ ਥੱਲੇ, ਨਾ ਜੀ ਨਾ, ਬਿਲਕੁਲ ਨਹੀਂ। ਐਸੇ ਜਿਹੜੇ ਦਗੜ ਦੱਲੇ ਆ ਨਾ, ਐਸੇ ਆ ਚੂਤ ਦੇ ਪਿੱਸੂ ਆ ਰੰਨ ਮੁਰੀਦ। ਪਹਿਲੇ ਇਹਨੇ ਥੰਬਨੇਲ ਦੇ ਬੈਨਰ ਤੇ ਲਾਈ ਹੋਈ ਸੀ, ਬੈਨਰ ਹੀ ਕਹਿੰਦੇ ਨਾ ਇਹਨੂੰ, ਇੱਥੇ ਲਾਈ ਹੋਈ ਸੀ ਆਪਣੇ ਪਿਓ ਦੀ ਫੋਟੋ। ਹੁਣ ਲਾ ਲਈ ਇਹਦੀ ਆ ਚੂਤ ਦੀ ਫੋਟੋ, ਇਹਦੀ ਫੁੱਦੀਆਂ ਹੋਣ ਦਾ ਸਾਲਾ ਆ ਰੰਡੀ। ਇਹ ਜਿਹਦੇ ਕਰਕੇ ਦਾਲ ਦਾਲ ਰੋਟੀ ਖੁੱਲਾ ਫੱਬਾ ਚੱਲਦਾ ਪਿਆ ਇਹਦੀ। ਜਨਾਨੀ ਦਿਖਾਓ ਤੇ ਨੋਟ ਕਮਾਓ, ਜਨਾਨੀ ਦੇ ਮੰਮੇ ਮੁੰਮੇ ਸਭ ਦਿਖਾਓ ਤੇ ਨੋਟ ਕਮਾਓ, ਇਹ ਚੱਲਦਾ ਪਿਆ ਹੈ। ਤੇ ਗੱਲ ਆ, ਮੇਨ ਗੱਲ ਕਰਦੇ ਆ। deep matharu ਦਾ ਜਿਹੜਾ ਆ ਵਲੋਗ ਆਇਆ, ਪਹਿਲੇ ਤਾਂ ਮੈਨੂੰ ਇਹ ਹਮਦਰਦੀ ਹੋਈ ਕਿ ਭਈਆ ਨਹੀਂ, ਵਿਚਾਰਾ ਗਲਤ ਹੋਇਆ, ਹੋ ਗਈ ਗੱਲ, ਚੱਲ ਠੀਕ ਹੈ, ਕੋਈ ਨਹੀਂ, ਇਨਸਾਨੀਅਤ ਚੱਲਦੀ ਹੈ। ਪਰ ਇਹਦਾ ਇੱਕ, ਦੋ, ਤਿੰਨ, ਚਾਰ, ਇਹਨੇ ਮਹੀਨਾ ਖੰਡ ਆਈਓ ਬੁੰਡ ਮਰਾਣੀ ਹੈ, ਮੇਰਾ ਇਹ ਹੋ ਗਿਆ, ਮੇਰਾ ਉਹ ਹੋ ਗਿਆ। ਉਹ ਬਈ ਜਿਹਦੇ ਸੱਟ ਲੱਗੀ ਹੁੰਦੀ ਹੈ, ਉਹ ਕਿੱਦਾਂ ਭੈਣ ਚੋਦ ਉਹ ਏਦਾਂ ਬੇਫਿਕਰਾ ਹੋ ਸਕਦਾ ਹੈ? ਕਿੱਦਾਂ ਉਹ ਫੋਨ ਫੜ ਸਕਦਾ ਹੈ? ਉਹ ਬਈ ਤੇਰੇ ਕਹੇ ਮੁਤਾਬਿਕ, ਤੇਰੇ ਸ਼ਬਦਾਂ ਦੇ ਕਹੇ ਮੁਤਾਬਿਕ ਕਿ ਤੇਰੇ ਹੱਥ ਏਦਾਂ ਕੱਟ ਗਿਆ ਸੀ, ਲੱਥ ਗਿਆ ਸੀ, ਫਲਾਨਾ ਹੋ ਗਿਆ ਸੀ, ਬਚਣਾ ਨਹੀਂ ਸੀ, ਰੋਣਾ ਨਹੀਂ ਸੀ। ਇਹਨੇ ਤਿੰਨ ਵਲੋਗਾਂ 'ਚ ਆਹੀ ਰੋਣਾ ਰੋਇਆ, ਹਾਏ ਇਹ, ਹਾਏ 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 ਹਾਏ। ਤੇ ਇਹ 'ਚ ਅੱਜ ਵਾਲੇ ਵਲੋਗ 'ਚ ਇਹਨੇ ਕਿਹਾ ਕਿ ਹਾਂ ਭਈਆ ਮੇਰਾ ਨਾਰਮਲ ਹੋ ਜਾਏਗਾ, ਜੋ ਜੈਨੂਅਨ ਜਿਹੀ ਗੱਲ ਹੈ, ਫਸਟ ਏਡ ਮਿਲ ਜਾਵੇ ਤਾਂ ਹੱਥ ਲੱਥਿਆ ਹੋਇਆ ਵੀ ਜੁੜ ਜਾਂਦਾ ਵਾ। ਇੰਨੀ ਕਾਮਨ ਸੈਂਸ ਆ ਸਾਲੇ ਅਨਪੜ੍ਹ ਗਵਾਰ ਲੋਕਾਂ ਨੂੰ ਕਿੱਥੇ ਹੋਣੀ ਹੈ? ਕਿੱਥੇ ਇਹਨਾਂ ਨੂੰ ਪਤਾ ਹੋਣਾ ਮਾੜਾ ਮੋਟਾ ਮੈਡੀਕਲ ਦੀ ਜਾਣਕਾਰੀ? ਕਿੱਥੇ ਘੁਸਿਆ ਤੈਨੂੰ? ਤੈਨੂੰ ਟੋਪੀਆਂ ਤੱਕ ਦਾ ਤਾਂ ਪਤਾ ਨਹੀਂ ਭੈਣ ਚੋਦ, ਤੇਰੇ ਪਿਓ ਨੂੰ ਪਤਾ ਹੁੰਦਾ ਨਾ ਟੋਪੀ ਦਾ, ਤੂੰ ਹਰਾਮ ਦੇ ਨਾ ਜੰਮਿਆ ਹੁੰਦਾ। ਹਾਂ, ਤੇ ਇਹ ਬਸ ਆ ਚੱਲਣਾ ਮਹੀਨਾ ਖੰਡ ਇਹਦਾ ਨਾਟਕ। ਹਾਏ ਹਾਏ ਹੱਥ ਲਹਿ ਗਿਆ, ਹਾਏ ਪਸ ਪੈ ਗਈ, ਹਾਏ ਪੱਟੀ ਢਿੱਲੀ ਹੋ ਗਈ, ਹਾਏ ਇਹ ਹੋ ਗਿਆ, ਇਹ ਹੋ ਗਿਆ। ਆ ਤਾਂ ਹੋ ਗਿਆ ਇਹਦੇ ਕੰਟੈਂਟ ਦੀ। ਰਹੀ ਗੱਲ ਹੁਣ ਦੇਖੋ, ਰੱਬ ਜਾਣੇ ਇਹਦੇ ਆਪ ਮਾਰੀ ਹੈ ਕਿ ਜੈਨੂਅਨਲੀ ਲੱਗੀ ਹੈ। ਜੇ ਇਹਦੇ ਜਿਹੜੇ ਪੁਰਾਣੇ ਵਲੋਗ ਨਾ, ਜਿਸ ਹਿਸਾਬ ਦੀ ਹੈ, ਫੜਾਂ ਮਾਰਦਾ ਕਿ ਅਸੀਂ ਹੱਥੀਂ ਕਿਰਤ ਕਰਨਾ ਜਾਣਦੇ ਆ, ਫਲਾਨਾ ਢਿਮਕਣਾ। ਇਹਦਾ ਪਿਓ ਵੀ ਲੱਕੜ ਦਾ ਕੰਮ ਜਾਣਦਾ ਰਿਹਾ, ਇਹਦਾ ਜੀਜਾ ਵੀ ਇੱਥੇ ਇਹਦੇ ਪਿਓ ਕੋਲ ਆਉਂਦਾ ਰਿਹਾ ਔਰ ਕੰਮ ਸਿੱਖਣ। ਜਦ ਸਿੱਖਣ ਆਉਂਦਾ ਸੀ ਤਾਂ ਇਹਦੀ ਭੈਣ ਚੋਦ ਕੇ ਜਾਂਦਾ ਹੁੰਦਾ ਸੀ। ਚਲੋ ਉਹ ਤਾਂ ਇਹਦਾ ਸਾਈਡ ਦਾ ਮੈਟਰ ਹੈ। ਤੇ ਇਹਦੇ ਕਹੇ ਮੁਤਾਬਿਕ, ਦੀਪ ਮੁੱਠੇ ਦੇ ਕਹੇ ਮੁਤਾਬਿਕ, ਦੀਪ ਮੁੱਠਾ ਵੀ ਕੰਮ ਕਰਦਾ ਰਿਹਾ। ਇਹਦੇ ਪੁਰਾਣੇ ਵਲੋਗਾਂ 'ਚ ਤੁਸੀਂ ਝਾਤੀ ਮਾਰੋਗੇ, ਤੁਹਾਨੂੰ ਆਪ ਪਤਾ ਲੱਗ ਜਾਏਗਾ। ਅੱਜ ਤਾਂ ਚੌੜ ਕਰਦਾ ਹੈ ਕਿ ਮੈਂ ਤਾਂ ਕੰਮ ਕੀਤਾ ਹੈ। ਉਹ ਬਈ, ਜਿਸ ਇਨਸਾਨ ਨੇ ਨਾ ਹੱਥੀਂ ਕਿਰਤ ਕੀਤੀ ਹੋਵੇ, ਕੋਈ ਸਕਿੱਲ ਕੀਤੀ ਹੋਵੇ, 2-3 ਸਾਲ, 2-3 ਸਾਲ ਲਗਾਤਾਰ ਮਿਹਨਤ ਕੀਤੀ ਹੋਵੇ ਨਾ, ਉਹਦੇ ਹੱਥ 'ਚ ਸ਼ਫਾ ਆ ਜਾਂਦੀ ਹੈ, ਹੁਨਰ, ਸਕਿੱਲ ਦੀ ਜਿਹੜੀ ਪਾਲਿਸ਼ ਹੈ, ਜਿਹੜੀ ਚਮਕ ਹੈ ਨਾ ਕੰਮ ਦੀ, ਉਹ ਬਹੁਤ ਆ ਜਾਂਦੀ ਹੈ। ਲਗਾਤਾਰ 2-3 ਸਾਲ, ਮੈਂ ਬਹੁਤ ਘੱਟ ਦੱਸ ਰਹੀ ਹਾਂ, 2-3 ਸਾਲ ਜਿਹਨੇ ਕੀਤਾ ਹੋਵੇ, ਪਰ ਤੈਨੂੰ ਨਹੀਂ ਪਤਾ ਨਾ, ਤੂੰ ਭੈਣ ਦੇ ਲੁੱਲਿਆ, ਤੂੰ ਬਸ ਵਿਹਲੀਆਂ ਹਾਕੀਆਂ ਨੇ, ਵਿਹਲੀਆਂ। ਜਿਸ ਹਿਸਾਬ ਦੀ ਲਾਪਰਵਾਹੀ ਤੂੰ ਕੀਤੀ ਹੈ, ਮੈਨੂੰ ਲੱਗਦਾ ਨਹੀਂ ਕਿ ਇਹ ਲਾਪਰਵਾਹੀ ਹੈ। ਜੇ ਤੂੰ ਤਾਂ ਕੰਮ ਕੀਤਾ, ਮੰਨਦੇ ਆ ਤੂੰ ਕੰਮ ਕੀਤਾ, ਇਹ ਲਾਪਰਵਾਹੀ ਨਹੀਂ ਹੈ। ਇਹ deep matharu ਦੀ ਜਿਹੜੀ ਦਿਮਾਗੀ ਹਾਲਤ ਹੈਗੀ ਨਾ, ਬਿਲਕੁਲ ਵੀ ਠੀਕ ਨਹੀਂ ਮੈਨੂੰ ਲੱਗਦੀ, ਕਿਉਂਕਿ ਜਿਹੜਾ ਬੰਦਾ ਇਹ ਕੰਮ ਕਰ ਸਕਦਾ ਹੈ ਨਾ, ਆਪਣੇ ਹੱਥ ਮਾੜੇ ਮੋਟੇ ਵਢਵਾ ਸਕਦਾ ਹੈ, ਕੱਟ ਮਾਰ ਸਕਦਾ ਹੈ, ਇਹਦਾ ਕੀ ਭਰੋਸਾ? ਵਲੋਗਰਾਂ ਦਾ ਤੁਸੀਂ ਕੋਈ ਯਕੀਨ ਕਰ ਸਕਦੇ ਹੋ? ਜਿਹੜੇ ਕੰਟੈਂਟ ਦੇ ਨਾਂ ਤੇ ਜਿਹੜੇ ਆਪਦੀ ਰੰਨ, ਧੀ, ਮਾਂ, ਭੈਣ, ਸਾਰਾ ਟੱਬਰ ਨੰਗਾ ਕਰਦੇ ਨੇ, ਉਹ ਤੋਂ ਤੁਸੀਂ ਕੀ ਉਮੀਦ ਰੱਖਦੇ ਹੋ? ਆਹ ਦੇਖੋ ਭੈਣ ਦੀ ਫੁੱਦੀ ਸਾਲੀ, ਕਿੱਦਾਂ ਜਵਾਨੀ ਚੜ੍ਹੀ ਇਹਨੂੰ। ਫੁੱਲ ਫੁੱਲ ਲੈ ਆਪਦੇ ਅਗਲੇ ਝੂਏ 'ਚ ਰੱਖ ਲਾ। ਇਹ ਪਿਓ, ਇਹ ਹਰਾਮ ਦਿਓ, ਇਹ ਤੁਹਾਡੇ ਕਰਤੂਤਾਂ ਦਾ ਨਤੀਜਾ, ਤੁਹਾਡਾ ਮੁੰਡਾ ਹੱਥੋਂ ਬਾਹਰ ਹੋ ਗਿਆ, ਹੱਥੋਂ ਬਾਹਰ, ਪਾਗਲ ਹੋ ਗਿਆ, ਪਾਗਲ। ਕੰਟੈਂਟ YouTube ਦੇ ਨਾਂ ਤੇ ਉਹ ਐਡਾ ਪਾਗਲ ਹੋਇਆ ਪਿਆ, ਆਪਣੇ ਹੱਥਾਂ ਤੇ ਬਲੇਡ ਮਾਰਦਾ ਪਿਆ, ਹੱਥਾਂ ਤੇ ਬਲੇਡ। ਜਿਸ ਹਿਸਾਬ ਦੇ ਤੁਹਾਡੀ ਹਾਏ ਪਰਵਰਿਸ਼ ਰਹੀ ਹੈ ਭਈ, ਪਰਵਰਿਸ਼, ਪਰਵਰਿਸ਼ ਹੀ ਕਹੂੰਗੀ। ਵਧੀਆ ਹੁੰਦਾ ਅੰਕਲ ਜੀ, ਜੇ ਤੁਸੀਂ ਸਹੀ ਟਾਈਮ ਤੇ ਨਾ 2020 ਦੇ ਆਲੇ ਦੁਆਲੇ ਜਿਹਦਾ ਟਿਕਟੌਕ ਦਾ ਕੀੜਾ ਉੱਠਿਆ ਸੀ, ਇਹਦੀ ਬੁੰਡ ਤੇ ਮਾਰਦੇ ਲੱਤ। ਪਰ ਨਾ, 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 ਤੁਸੀਂ ਕਿੱਥੇ ਬੁੰਡ ਤੇ ਲੱਤ ਮਾਰਨੀ ਸੀ? ਤੁਹਾਡੇ ਤਾਂ ਚੁੱਤਣਾਂ 'ਚ ਨੋਟ ਜਾਂਦੇ ਸੀਗੇ। ਵਾਹ ਬਈ ਵਾਹ, ਵਾਹ ਬਈ ਵਾਹ, ਨੋਟ ਆਂਦਾ, ਨੋਟ ਆਂਦਾ। ਤੁਹਾਡੇ ਵਰਗੇ ਨਾ ਮਾਂ ਪਿਓ ਆਪਦੀ ਧੀ ਨੂੰ ਆਪ ਚਕਲੇ ਤੇ ਬਿਠਾਣਗੇ ਜੇ ਨੋਟ ਦਾ ਲਿਆ ਕੇ ਦਊਗੀ। ਇਹ ਵਾ ਅੱਜ ਕੱਲ ਦੇ ਮਾਂ ਪਿਓ, ਇਹ ਮਾਂ ਪਿਓ ਭਈਆ ਅਨਾਥ ਹੀ ਹੋ ਜੋ, ਜੇ ਐਸੇ ਮਾਂ ਪਿਓ ਦੀ ਸੋਚ ਹੈ, ਜਿਹੜੇ ਆਪਣੀ ਔਲਾਦਾਂ ਨੂੰ ਗਲਤ ਰਾਹ ਜਾਂਦੇ ਹੋਏ ਦੇਖਦੇ ਹੋਏ ਖੁਸ਼ ਹੋ ਰਹੇ ਨੇ। ਵਾਹ ਵਾਹ, ਜਿਨ੍ਹਾਂ ਨੂੰ ਸਮਝ ਹੀ ਕੋਈ ਨਾ ਹੋਵੇ। ਗਰੀਬੀ ਦਾ ਰੋਣਾ ਰੋਂਦੇ ਆ, ਅਸੀਂ ਗਰੀਬ ਹੈ, ਲੌੜਾ ਗਰੀਬ ਤੁਸੀਂ ਭੈਣ ਦੇ ਲੌੜੇ ਹੋ। ਆਹ ਦੇਖੋ, ਆ ਇਮੋਸ਼ਨਲ ਅਤਿਆਚਾਰ। ਮੈਂ ਕਿਉਂ ਗਾਲਾਂ ਕੱਢਦੀ ਪਈ ਇਹਨੂੰ, ਕਿਉਂ ਕੱਢਦੀ ਪਈ ਆ? ਇਹ ਕਿਤੇ ਨਾ ਕਿਤੇ ਨਾ, ਇਹ ਆਹ ਵਾਲੇ ਵਲੌਗ ਦੇ ਵਿੱਚ, ਆਹ ਵਾਲਾ ਜਿਹੜਾ ਵਲੌਗ ਹੈ ਨਾ, ਆਹ ਜਿਹੜਾ ਅੱਜ ਆਇਆ ਵਾ, ਇਹ ਮੇਰੇ ਖਿਆਲ ਅੱਜ ਨਹੀਂ, ਇੱਕ ਮਿੰਟ ਰੁਕ ਜਾਓ, ਇੱਕ ਹੋਰ ਵਲੌਗ ਹੈਗਾ ਹੈ, ਕਿੱਥੇ ਗਿਆ ਇਹ? ਹਾਂ, ਆਹ ਵਾਲਾ ਵਲੌਗ, ਮਿਲ ਗਈ ਖੁਸ਼ਖਬਰੀ ਹੈ। ਇਹਦੇ 'ਚ ਇਹ ਟੌਂਟ ਜੇ ਮਾਰਦਾ ਪਿਆ, ਇਹਦੀ ਮਾਂ ਮਾਰਦੀ ਪਈ ਹੈ। ਮੈਂ ਵੀਡੀਓ ਸ਼ਾਇਦ ਲਾ ਦਾਂਗੀ ਜੇ ਲੱਭਦੀ ਮੈਨੂੰ। ਇਹ 'ਚ
ਜਦੋਂ ਤੁਸੀਂ ਇਦਾਂ ਦਾ ਕਮੈਂਟ ਕਰਦੇ, ਫਿਰ ਉਹਦਾ ਸੀਨਾ ਬਹੁਤ ਪਾੜਦਾ, ਠੀਕ ਹੈ? ਮਾਵਾਂ ਨੂੰ ਦੁਖੀ ਨਹੀਂ ਕਰੀਦਾ ਹੁੰਦਾ, ਠੀਕ ਹੈ? ਚੱਲ ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ, ਠੀਕ ਹੈ?
ਸਾਡੇ ਵਾਸਤੇ ਮੇਰਾ ਪੁੱਤ ਹੀਰਾ ਵਾ। ਲੋਕਾਂ ਦੇ ਭਾਵੇਂ ਪੁੱਤ ਮਾਵਾਂ ਨੂੰ ਪੁੱਛਦੇ ਨਾ ਹੋਣ, ਤੇ ਮੇਰਾ ਪੁੱਤ ਤੇ ਮੈਨੂੰ ਬੜਾ ਪੁੱਛਦਾ।
ਚਲ ਕੋਈ ਗੱਲ ਨਹੀਂ, ਕੋਈ ਨੀ, ਤੇਰੇ ਨਾਲ ਤੇ
ਮੈਂ ਫਾਰਮੈਲਿਟੀ ਨਹੀਂ ਕਰਨ ਡਈ ਹੈਗੀ, ਮੇਰੀ ਦੁਨੀਆ ਹੀ ਇਹਦੇ ਨਾਲ।
ਨਾ ਨਾ, ਤੂੰ ਰੋਣਾ ਨਹੀਂ ਮਾਤਾ, ਪਰਵਾਹ ਹੀ ਕੋਈ ਨਹੀਂ। ਇਹ ਜਿਹੜੇ ਤੂੰ ਟੈਨਸ਼ਨ ਨਾ ਲਿਆ ਕਰ, ਚੰਗਾ?
ਨਹੀਂ ਪੁੱਤ।
ਇੱਕ ਸਮਾਈਲ ਕਰ, ਇਦਾਂ ਕਰ ਦੇ।
ਹੈਗੀ ਹੈ ਕਿ ਬਈ ਹਾਂ, ਮਾੜੇ ਕਮੈਂਟ ਨਾ ਕਰਿਆ ਕਰੋ, ਮੇਰੀ ਮੰਮੀ, ਮੇਰੀ ਮੰਮੀ, ਤੇ ਫਿਰ ਆਪਦੀ ਮਾਂ ਨੂੰ ਚੁੱਤੜਾਂ 'ਚ ਵਾੜ ਕੇ ਰੱਖ, ਠੀਕ ਹੈ? ਵਲੌਗ ਆਪ ਹੀ ਦੇਖ ਤੇ ਆਪ ਹੀ ਨਿਬੇੜ ਸਾਰਾ। ਕਮੈਂਟ ਆਫ ਰੱਖ ਲਾ। ਕਮੈਂਟ ਆਫ ਨਹੀਂ ਕਰਨੇ ਇਹਨਾਂ ਨੇ ਭੋਸੜੂਆਂ ਨੇ। ਇਹਨਾਂ ਨੂੰ ਪਤਾ ਹੈ, ਕਮੈਂਟਾਂ ਦੇ ਨਾਲ ਤੁਹਾਡੇ ਚੈਨਲ ਨੂੰ ਬੈਨੀਫਿਟ ਮਿਲਦਾ ਹੈ, ਰੀਚ ਦੇ ਉੱਤੇ ਥੋੜਾ ਬੂਸਟਿੰਗ ਮਿਲਦੀ ਹੈ ਜੇ ਤੁਹਾਨੂੰ ਕਮੈਂਟ ਆਉਂਦੇ, ਪਰ ਕਮੈਂਟ ਨਹੀਂ ਆਨ ਆਫ ਰੱਖਣੇ ਇਹਨਾਂ ਨੇ। ਮੁੰਡ ਮਰਾ ਨਹੀਂ ਏਦਾਂ ਰਿਪਲਾਈ ਰਿਪਲਾਈ ਕਰਨਾ, ਫਿਰ ਲਈ ਜਾਓ ਫਿਰ ਕਮੈਂਟ ਤੇ ਕਮੈਂਟ। ਆਹ ਦੇਖੋ ਨਾਟਕ ਦੇਖੋ, ਭੈਣ ਚ, ਜਾਣ ਨਾ ਪਹਿਚਾਣ, ਭੈਣ ਚ ਰੋਣ ਵਾਲੇ ਡਰਾਮੇ ਫੁੱਲ ਚੱਲਦੇ ਪਏ ਆ। ਹਾਏ ਹਾਏ ਸਾਡਾ ਸੂਰਮਾ, ਹਾਏ ਸਾਡਾ ਸੂਰਮਾ, ਹਾਏ ਸਾਡਾ ਸੂਰਮਾ। ਇਹ ਹੱਥੀਂ ਕਿਰਤ ਕਰਨ ਵਾਲੇ ਦੇ ਬੰਦੇ ਆ। ਉਹ ਮੈਂ ਕਹਿੰਦੀ ਹਾਂ, ਇੱਕ ਸਾਲ ਕਿਸੇ ਨੇ ਕੰਮ ਸਿੱਖਿਆ ਹੋਵੇ, ਲਗਾਤਾਰ ਜੀ ਤੋੜ ਮਿਹਨਤ ਕੀਤੀ ਹੋਵੇ, ਪ੍ਰੋਪਰ ਕੰਮ ਸਿੱਖ, ਇੱਕ ਸਾਲ, ਇੱਕ ਸਾਲ ਵੀ ਮੈਂ ਵੱਧ ਕਹਤਾ, 6 ਮਹੀਨੇ ਇਨਫ ਹੁੰਦੇ ਆ ਸਕਿੱਲ ਦੇ ਵਿੱਚ ਪਰਫੈਕਟ ਹੋਣ ਦੇ ਲਈ। ਸਕਿੱਲ ਦੇ ਵਿੱਚ ਪਰਫੈਕਟ ਹੋਣ ਲਈ ਐਟਲੀਸਟ ਉਹਨੂੰ ਨਾ, ਕੋਈ ਸਕਿੱਲ ਸਿੱਖਦੇ ਪਏ ਆ, ਟੂਲ ਦੀ ਜਾਣਕਾਰੀ ਪੂਰੀ ਹੁੰਦੀ ਹੈ। ਟੂਲ, ਜਿਹੜੇ ਟੂਲ ਵਰਤੇ ਜਾਂਦੇ ਲੱਕੜ ਦੇ ਕੰਮ 'ਚ, ਲੋਹੇ ਦੇ ਕੰਮ 'ਚ, ਜਿਹੜੇ ਮਰਜ਼ੀ ਕੰਮ 'ਚ, ਐਟਲੀਸਟ ਉਸ ਨੂੰ ਜਿਹੜਾ ਬੰਦਾ ਸਿੱਖ ਰਿਹਾ ਨਾ, ਉਹਨੂੰ ਮੈਕੈਨਿਜ਼ਮ ਸਾਰਾ ਕੁਝ ਪਤਾ ਲੱਗ ਜਾਂਦਾ ਵਾ, ਜੇ ਉਹਦਾ ਫੋਕਸ ਹੈਗਾ ਸਿੱਖਣ ਦੇ ਵਿੱਚ। ਜਿਸ ਹਿਸਾਬ ਦਾ deep matharu ਭਾਜੀ ਆਪਣੇ ਆਪ ਨੂੰ ਦਿਖਾਉਂਦੇ ਪਏ ਆ ਨਾ ਕਿ ਹਾਂ, ਮੈਂ ਬੜਾ ਕੰਮ ਕੀਤਾ ਹੈ, ਮੈਂ ਫਲਾਨਾ, ਮੈਂ ਤਾਂ ਹੱਥੀਂ ਕਿਰਤ ਜਾਣਦਾ, ਹੁਣ ਤਾਂ ਉਹ ਇੰਟਰਸਟ ਪੈ ਗਿਆ YouTube ਤੇ, ਫਲਾਨਾ ਢਿਮਕਣਾ ਜੇ ਵੋ। ਕਿੱਥੇ ਆ ਦੇਖ ਓਏ ਮੰਮੇ ਦੇਖੋ ਤੁਸੀਂ, ਛੱਡੋ ਗੱਲਾਂ 2 ਮਿੰਟ, ਮੰਮੇ ਦੇਖ ਲਓ। ਉਹ ਕੁੜੀ ਨਹੀਂ, ਬੱਚੇ ਨਹੀਂ ਵਿੱਚ ਲੈ ਕੇ ਆਣੇ ਆਪਾਂ। ਏ ਸੰਦੀਪ ਮੰਮੇ, ਆਹੋ, 50 ਰੁਪਏ ਵਾਲੀ ਬਰਾ ਪਾ ਕੇ ਬੈਠੀ ਘੂਸੀ ਸਾਲੇ। ਰਹਿਣਾ ਤੁਸੀਂ ਉਹੀ ਹੋ, ਉਹੀ ਥਰਡ ਕਲਾਸ ਹੀ ਰਹਿਣਾ ਹੈ, ਰਹਿਣਾ ਚਾਹੇ ਕਰੋੜਪਤੀ ਵੀ ਬਣ ਜਾਓ ਨਾ, ਰਹਿਣਾ ਤੁਸੀਂ ਉਹੀਓ 50 ਰੁਪਏ ਵਾਲੀ ਬਰਾ ਵਾਲਾ। ਅੱਛਾ, ਸਕਿੱਲ ਇਹ ਮੈਂ ਡੈਫੀਨੇਟਲੀ ਲਿਖ ਕੇ ਦੇ ਸਕਦੀ ਹਾਂ। ਭੈਣ ਚੋ, ਇੰਨੇ ਮਾਰਿਆ ਨਾਟਕ। ਜਿਹੜੇ ਬੰਦੇ ਨੇ 2-4 ਸਾਲ ਕੰਮ ਕੀਤਾ ਹੋਵੇ, ਜਾਂ ਤਾਂ ਇਹਨੇ ਕੰਮ ਨਹੀਂ ਕੀਤਾ ਜਾਂ ਫਿਰ ਇਹਨੇ ਜਾਣਬੁੱਝ ਕੇ। ਜੇ ਇਹਨੇ ਕੰਮ ਕੀਤਾ, ਮਿਹਨਤ ਕੀਤੀ ਹੈ, ਕੰਮ ਸਿੱਖਿਆ ਵਾ, ਵਧੀਆ ਸਿੱਖਿਆ, ਤੇ ਬਈ ਫੇਰ ਇਹਨੇ ਬਈ ਜਾਣਬੁੱਝ ਕੇ ਮਾਰੀ ਹੈ। ਇਹਦਾ ਕੋਈ ਭਰੋਸਾ ਨਹੀਂ। ਮੈਂ ਨਹੀਂ ਯਕੀਨ ਕਰਦੀ ਬਈ, ਇਹ ਤੇ ਕਦੇ ਯਕੀਨ ਨਾ ਕਰੋ। ਜਿਹੜੇ ਇਸ ਜਾਤ ਦੇ ਹੈਗੇ ਨਾ ਬਲੌਗਰ, ਸਪੈਸ਼ਲੀ deep matharu ਵਰਗੇ ਕ੍ਰੇਜ਼ੀ ਫੁੱਦੂ, ਜਿਨ੍ਹਾਂ ਦਾ ਦਿਮਾਗ ਫਿਰਿਆ ਪਿਆ, ਕੰਟੈਂਟ ਨਾਂ ਤੇ ਕੁਛ ਵੀ ਕਰ ਸਕਦਾ ਹੈ। ਮੈਂ ਕਹਿੰਦੀ ਹਾਂ ਕਿ ਮੈਂ ਸੋਚ ਵੀ ਨਹੀਂ ਸਕਦੀ, ਐਸੀਆਂ ਐਸੀਆਂ ਚੀਜ਼ਾਂ ਕਰ ਸਕਦਾ ਹੈ। ਇਹਨੂੰ ਪੁੱਛੇ, ਹਰਾਮ ਦੀਏ, ਤੂੰ ਲੰਮੇ ਪੈ ਗਈ ਹੈ, ਨੰਗੀ ਵੀ ਹੋਈ ਹੈ, ਦੇਖ ਲਾਂਗੇ ਤੇਰਾ ਪਾਰਲਰ। ਭੈਣ ਚ ਤੂੰ ਕਿਹੜੇ ਗੁੱਲ ਖਲਾਨੀ ਹੈ? ਤੂੰ ਵਾੜਨਾ ਤਾਂ ਆਪਣੇ ਪੇਕੇ ਹੀ ਹੈ, ਆਪਦੇ ਪੇਕੇ ਆ ਤੂੰ ਬੁੰਡ ਮਰਾਣੀ ਹੈ। ਹੋਰ ਹੋਣਾ ਕੀ ਹੈ? ਹੋਣਾ ਕੀ ਹੈ ਜੀ? ਆਈਓ ਦੇਖ ਲਿਓ। ਮੈਂ ਕਹਿੰਦੀ ਲਿਖਵਾ ਲਓ ਮੈਂ ਤੋਂ ਨਾ, ਇਹਦੇ ਪੇਕੇ ਆ ਕੇ ਵਿੱਚ ਬੈਠੇ ਤਾਂ ਕਹਿ ਦਿਓ ਆ ਦੀਪ ਮੁੱਠਾ ਸਾਲੀਆਂ ਤੇ ਹੱਥ ਫੇਰਨ ਵਾਲਾ ਆ। ਸ਼ਰਮ ਕਰ ਕੁੱਤੇ, ਤੈਨੂੰ ਕਾਹਦੀ ਸ਼ਰਮ ਆਣੀ ਹੈ ਜਿਹੜਾ ਭੈਣ ਚੋਦ ਆਪ ਆਪਣੀ ਭੈਣ ਚੁਦਨ ਦੇ ਲਈ ਭੇਜਦਾ ਰਿਹਾ ਹੋਵੇ, ਅੱਖਾਂ 'ਚ ਪਰਦੇ ਪਾ ਲਿਆ। ਕੋਈ ਨਹੀਂ, ਕੋਈ ਨਹੀਂ ਭੈਣੇ, ਇਹਨਾਂ ਨੂੰ ਵੀ ਉਹੀਓ ਹੋਣਾ ਕਿ ਆ ਝੱਲੋ ਦਾ ਤਾਂ ਕਿਤੇ ਹੋਰ ਹੋਣਾ ਨਹੀਂ, ਕੋਈ ਨਹੀਂ, ਜਿਹੜਾ ਹੱਥ ਮਾਰਦਾ ਉਹਦੇ ਨਾਲ ਹੀ ਤੋਰ ਦਿੰਨੇ ਆ। ਇਹ ਤਾਂ ਨਾਟਕ ਦੇਖੋ ਘੂਸਿਆਂ ਦੇ।
ਓ ਦਗੜ ਦੱਲਿਆ, ਸ਼ਰਮ ਕਰ। ਉਹ ਦਿਨ ਦੂਰ ਨਹੀਂ ਜਦ ਤੇਰੀ ਐਸੀ ਬੁੰਡ ਕੁਟਾਈ ਹੋਣੀ ਹੈ ਨਾ ਘੂਸਿਆ, ਐਸੀ ਬੁੰਡ ਕੁਟਾਈ ਹੋਣੀ ਹੈ, ਯਾਦ ਰੱਖੇਂਗਾ। ਆ ਤਾਂ ਸ਼ੁਕਰ ਮਨਾ ਕਟਰ ਸ਼ਟਰ ਸੀਗਾ, ਕਟਰ ਖਾ ਕੇ ਤੇਰਾ ਆਹ ਹਾਲ ਹੈ। ਜੇ ਕਿਸੇ ਦੇ ਹੱਥੇ ਚੜ੍ਹ ਗਿਆ, ਤੇਰਾ ਬਣਨਾ ਕੀ ਹੈ? ਤੇਰਾ ਤਾਂ ਸਾਹ ਦੇ ਨਾਲ ਸਾਹ ਨਹੀਂ ਜੁੜਨਾ। ਤੇਰਾ ਨਹੀਂ ਜੁੜਦਾ ਸਾਹ ਦੇ ਨਾਲ ਸਾਹ ਬਹੂ। ਕੁਛ ਖਾ ਪੀ, ਆ ਫਾਲਤੂ ਦੇ ਕੰਮਾਂ ਚੋਂ ਬਾਹਰ ਨਿਕਲ ਤੇ ਥੋੜ੍ਹੀ ਤਾਕਤ ਲੈ ਕੇ ਆ, ਬੱਕਰੀ ਦਾ ਦੁੱਧ ਪੀਆ ਕਰ। ਆਹੋ, ਨਿਓਜੇ, ਚਿਲਗੋਜੇ, ਇਹ ਪਿਸਤਾ ਵਗੈਰਾ ਆਹ ਸਭ ਖਾ। ਜਾਨ ਪਾ ਜਾਨ, ਸਾਹਮਣੇ ਵਾਲੇ ਬੰਦੇ ਨੂੰ ਵੀ ਹੋਣਾ ਚਾਹੀਦਾ ਬਈ ਕਿ ਹਲਾਲ ਕੀਤਾ ਕੁਛ। ਤੇਰੇ ਪੱਲੇ ਤਾਂ ਹੈ ਹੀ ਨਹੀਂ ਕੱਖ। ਤੇਰੇ ਵਰਗੇ ਦਾ ਕੀ ਭਰੋਸਾ ਭੈਣ ਚੋ, ਕੋਈ ਇਹਦੇ ਨਾਲ ਲੜਨ ਆਵੇ, ਘੁਸਣ ਮੁੱਕੀ ਹੋਣ ਆਵੇ, ਇਹਨੇ ਹਰਾਮ ਦੇ ਨੇ ਇਹ ਦੁੱਧੂ ਅੱਗੇ ਕਰ ਦੇਣੀ। ਆ ਲਓ ਜੀ, ਮੇਰੀ ਜਨਾਨੀ ਦੀ ਫੁੱਦੀ ਮਾਰ ਲਓ, ਕਰ ਲਓ ਹਿਸਾਬ ਪੂਰਾ। ਇਹ ਐਸੇ ਦੱਲਿਆਂ ਦਾ ਕੋਈ ਭਰੋਸਾ ਨਹੀਂ। ਮੈਂ ਇਹਨੂੰ ਗਾਲਾਂ ਕਿਉਂ ਕੱਢ ਰਹੀ ਹਾਂ? ਮੈਂ ਕੋਈ ਪਾਗਲ ਨਹੀਂ ਹੈਗੀ, ਮੇਰੀ ਕੋਈ ਦੁਸ਼ਮਣੀ ਨਹੀਂ ਇਹਨਾਂ ਨਾਲ। ਇਹਦਾ ਤੁਸੀਂ ਪੁਰਾਣੇ ਬਲੌਗ ਤੋਂ ਲੈ ਕੇ, ਮੇਰੇ ਕਹੇ ਦੇ ਨਾਲ ਤੁਸੀਂ ਇਹਦਾ ਨਾ ਪੁਰਾਣੇ ਸਭ ਤੋਂ ਪਹਿਲੇ ਬਲੌਗ ਤੋਂ ਲੈ ਕੇ ਅੱਜ 2024 ਤੱਕ ਦੇ ਬਲੌਗ ਜਿੰਨੇ ਵੀ ਨਾ, ਹਫਤਾ, 10 ਦਿਨ, 15 ਦਿਨ, 20 ਦਿਨ ਲਾ ਕੇ ਤੁਸੀਂ ਸਾਰੇ ਬਲੌਗ ਦੇਖੋ ਨਾ। ਤੁਸੀਂ ਮੇਰੇ ਤੋਂ ਵੀ ਵੱਧ ਗਾਲਾਂ ਨਾ ਕੱਢੀਆਂ ਤਾਂ ਕਹਿ ਦਿਓ, ਜੇ ਤੁਹਾਡੇ 'ਚ ਇੰਨੀ ਸਮਝ ਹੋਈ ਬੰਦਾ ਪਰਖਣ 'ਚ, ਬੰਦੇ ਦੇ ਹਾਵ ਭਾਵ ਨਾਪਣ 'ਚ ਕਿ ਉਹ ਕਦ ਝੂਠ ਬੋਲ ਰਿਹਾ, ਕਦ ਕੀ ਐਕਟਿੰਗ ਕਰ ਰਿਹਾ, ਕਿੰਨਾ ਕੁ ਦਿਖਾਵਾ। ਜਿੰਨਾ ਹਰਾਮ ਦਾ ਦੱਲੀ ਮਾਂ ਦਾ ਘੂਸਾ ਹੈਪਨਿੰਗ ਦਿਖਾਉਂਦਾ ਨਾ ਆਪਣੇ ਆਪ ਨੂੰ, ਹੈਪੀ ਹੈਪੀ ਹੈਪਨਿੰਗ ਗੱਲਾਂ ਕਰਨੀਆਂ ਨੇ, ਹੈਨਾ, ਹੀ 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 ਹਾ ਹਾ ਹਾ, ਐਡਾ ਹੈ ਨਹੀਂ ਆ, ਬੜਾ ਫੁੱਦੂ ਬੰਦਾ ਹੈ ਘੂਸਾ। ਮੈਂ ਕਹਿੰਨੀ ਆ ਅੰਡਰਗਰਾਉਂਡ ਨਾ ਸਕੈਮ ਚਲਾਓ, ਉਹ ਚਲਾਓ, ਕੀ ਕਹਿੰਦੇ ਹੁੰਦੇ ਆ ਉਹਨੂੰ, ਕੀ ਬੋਲਦੇ ਹੁੰਦੇ ਆ ਯਾਰ ਉਹਨੂੰ, ਉਹ ਜਦ ਕਿਸੇ ਨੂੰ ਫਸਾਣਾ ਹੁੰਦਾ, ਸਕੈਮ ਨਹੀਂ, ਉਹ ਕੀ ਕਹਿੰਦੇ ਹੁੰਦੇ ਆ, ਕੁਛ ਆਂਦਾ ਹੁੰਦਾ, ਸਕੈਂਡਲ, ਸ਼ਾਇਦ ਸਕੈਂਡਲ ਹੀ ਕਹਿੰਦੇ ਆ। ਹਨੀ ਟਰੈਪ, ਹਨੀ ਟਰੈਪ, ਹਾਂ, ਹਨੀ ਟਰੈਪ ਚਲਾਓ ਤੇ ਇਹ ਮੈਂ ਕਹਿੰਦੀ ਹਾਂ ਲਿਖ ਕੇ ਇਹਨੇ ਆਪਣੀ ਸੰਦੀਪ ਭੇਜਣੀ ਆ, ਡੈਫੀਨੇਟਲੀ ਭੇਜਣੀ ਇਹਨੇ ਘੂਸੇ ਨੇ। ਉਹ ਕੀ ਮੰਤਰੀ ਸੰਤਰੀ ਕੋ ਕੀ ਪਤਾ ਭੇਜ ਦੇਣ, ਕੋਈ ਵੱਡੀ ਗੱਲ ਨਹੀਂ ਆ। ਕਿੰਨੇ ਬਲੌਗਰਨੀਆਂ ਦਾ ਸੁਣ ਚੁੱਕੇ ਆ ਬਈ ਆਹ ਫੁੱਦੀ ਦਿੰਦੀਆਂ ਨੇ ਪੈਸੇ ਦੇ ਕੇ, ਪੈਸੇ ਦਿਓ ਤੇ ਫੁੱਦੀ ਲਓ ਇਹਨਾਂ ਦੀ। ਤੇ ਇਹ ਕੀ ਪਤਾ ਇਹ, ਚੱਲ ਛੱਡ ਪਰਾਂ ਭੈਣ ਚੋ, ਤੇਰੀ ਤਾਂ ਦੇਖ ਕੇ ਹੀ ਭੈਣ ਚੋ ਉਲਟੀ ਆਉਣ ਨੂੰ ਦਿਲ ਕਰਦਾ ਹੈ। ਤੇਰੀ ਕਿੰਨੇ ਲੈਣੀ ਹੈ ਘੂਸੀਏ? ਤੇਰੀ ਤਾਂ ਬੁੰਡ ਹੀ ਲਿੱਤੀ ਜਾ ਸਕਦੀ ਹੈ। ਆਹੋ, ਵੱਡੀ ਆ ਨਾ, ਆ ਦੇਖੋ ਵੱਡੀ, ਮੈਂ ਤੁਹਾਨੂੰ ਸਿੱਧੀ ਕਰਕੇ ਦਿਖਾਣੀ ਆ, ਵੱਡੀ ਹੈਗੀ ਆ। ਆਏ ਹਾਏ ਹਾਏ ਹਾਏ, ਮੈਂ ਮਰ ਜਾਂ। ਸਾਲਾ ਘੂਸਾ।